ਖਾਸ ਕਰ ਮਾਨਸਾ ਏਰੀਆ, ਬਰੇਟਾ ਦੇ ਬੁਢਲਾਡੇ ਵਾਲਿਆਂ ਨੂੰ ਆਫਰ ਆ ਗਈ ਵਧੀਆ ਵੀਰੇ, ਜਿਹੜੇ ਨੇੜੇ ਦੇ ਇੱਥੇ ਕਲੋਨੀਆਂ ਦੇ ਵਿੱਚ ਅੱਜ ਜ਼ਮੀਨ ਖਰੀਦਣਾ ਚਾਹੁੰਦੇ ਨੇ। ਬਹੁਤ ਵੱਡੀ ਬਾਈ, ਬਹੁਤ ਵਧੀਆ ਲੋਕੇਸ਼ਨ ਲੈ ਕੇ ਆਇਆਂਗੇ, ਬਹੁਤ ਵਧੀਆ, ਇਦੋਂ ਵਧੀਆ ਜ਼ਮੀਨ ਨਹੀਂ ਮਿਲਣੀ ਕਿਤੇ।
ਸਹੀ ਗੱਲ ਹੈ। ਲੈ ਵੀ ਦੋਸਤੋ, ਤੁਹਾਡੇ ਲਈ ਜ਼ਮੀਨ ਲੈ ਕੇ ਆਇਆ ਬਾਈ ਸ਼ਹਿਰ ਬਰੇਟੇ ਦੇ ਵਿੱਚ, ਕਲੋਨੀਆਂ ਦੇ ਵਿੱਚ ਜ਼ਮੀਨ ਹੈਗੀ, ਲਗਭਗ 4 ਕਿੱਲਿਆਂ ਤੋਂ ਉੱਤੇ ਆ ਗਈ। ਕਿੰਨੀ ਜ਼ਮੀਨ ਆ, ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਾਂਗੇ। ਏਰੀਆ ਬਾਈ ਜੀ ਬਹੁਤ ਚੰਗਾ ਨਾ, ਜੇ ਕੋਈ ਮੇਰਾ ਵੀਰ ਬਾਈ ਇੱਥੇ ਵਾਹੀ ਕਰਨਾ ਚਾਹੁੰਦਾ ਹੋਵੇ ਜਾਂ ਫਿਰ ਬਾਈ ਕਲੋਨੀਆਂ ਕੱਟਣੀਆਂ ਚਾਹੁੰਦਾ ਹੋਵੇ ਤਾਂ ਹਰੇਕ ਕਾਸੇ ਦੇ ਵਾਸਤੇ ਜ਼ਮੀਨ ਬਹੁਤ ਜ਼ਿਆਦਾ ਵਧੀਆ ਹੈਗੀ, ਉਪਜਾਊ ਜ਼ਮੀਨ ਆ ਬਾਈ, ਤੁਸੀਂ ਲੈ ਸਕਦੇ ਹੋਗੇ। ਬਾਕੀ ਗੱਲਬਾਤ ਕਰ ਦਿਆਂਗੇ ਵੀਰ ਦੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਆ ਜਾਓ ਬਾਈ ਜੀ। ਦੇਖ ਸਕਦੇ ਹੋ ਕਿ ਇਹ ਹੈਗੀ ਉਹ ਜ਼ਮੀਨ ਤੇ ਨਾਲ ਲੱਗੀ ਹੋਏਗੀ ਮੋਟਰ। ਬਾਕੀ ਗੱਲਬਾਤ ਕਰਦੇ ਬਾਈ ਨਾਲ, ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵਿੱਕੀ?
ਸੀਗਾ ਬਾਈ ਤਰਸੇਮ, ਬਹੁਤ ਵਧੀਆ ਬਾਈ, ਬਹੁਤ ਚੜ੍ਹਦੀ ਕਲਾ।
ਠੀਕ ਹੈ ਜੀ, ਪਹੁੰਚ ਗਏ ਫਿਰ ਬਰੇਟਿਆਂ ਦੇ ਵਿੱਚ।
ਹਾਂ ਬਾਈ, ਅੱਜ ਬਰੇਟੇ ਪਹੁੰਚੇ ਆ।
ਆ ਜਾਓ ਬਾਈ, ਮਾੜਾ ਗੱਲਬਾਤ ਕਰ ਦਿਆਂਗੇ। ਕਿਵੇਂ ਆ ਗਈ ਇਹ ਜ਼ਮੀਨ ਬਾਈ? ਜ਼ਮੀਨ ਬਾਰੇ ਦੱਸ ਪਹਿਲਾਂ ਤਾਂ ਵਿੱਕੀ।
ਇਹ ਤਰਸੇਮ ਬਾਈ 4.5 ਕਿੱਲੇ 6 ਮਰਲੇ ਪੂਰੀ ਜ਼ਮੀਨ ਆ ਰਜਿਸਟਰੀ 'ਚ ਜੀ, ਤੇ ਬਾਈ ਅੱਧ ਦੀ ਮੋਟਰ ਆ ਇਹਦੇ ਵਿੱਚ 30 ਦੀ, ਪਾਣੀ ਆ ਤੇ ਉਪਜਾਊ ਵੀਰੇ, ਜੀਰੀ ਵਾਲਾ ਵਾਹਣ ਹੈਗਾ।
ਠੀਕ ਆ। ਅੱਛਾ,
ਉਹ ਦੇਖ ਸਕਦੇ ਹੋ ਵੀਰੇ, ਟ੍ਰੇਨ ਜਾ ਰਹੀ ਹੈਗੀ।
ਠੀਕ ਆ। ਹਾਂ
ਇਹ ਬਾਈ ਆਪਾਂ ਜ਼ਮੀਨ ਨਹੀਂ ਕਹਿ ਸਕਦੇ, ਇੱਕ ਤਰ੍ਹਾਂ ਦੀ ਪਲਾਟਾਂ ਵਾਲੀ ਵੀ ਕਲੋਨੀ ਕਹਿ ਸਕਦੇ ਹਾਂ, ਜਿਵੇਂ ਆਪਾਂ ਕਹਦੀਏ ਕਲੋਨੀ। ਉਹ ਸੜਕ ਤੇ ਬਾਈ ਤੁਸੀਂ ਕੈਮਰਾ ਮਾਰ ਕੇ ਵੀ ਆਇਓ, ਕਲੋਨੀ ਕੱਟੀ ਹੋਈ ਆ ਵੀਰੇ, ਰੋਲ ਸਿਟੀ ਦੇ ਨਾਂ ਤੇ ਇੱਥੇ ਜਿਹੜੀ ਕਲੋਨੀ ਕੱਟੀ ਹੋਈ ਹੈ।
ਹਾਂ,
ਤੇ ਇਹ ਬਰੇਟੇ ਸ਼ਹਿਰ ਦੇ ਵਿੱਚ ਆ, ਇਹ ਨਗਰ ਕੌਂਸਲ ਦੇ ਵਿੱਚ ਆਉਂਦੀ ਆ ਵੀਰੇ।
ਠੀਕ ਆ।
ਹਾਂ, ਤੇ ਇਹ ਜੇ ਲਾ ਸਕਦੇ ਹੋ ਲਗਭਗ ਆ ਨਾਲ ਸ਼ੈਲਰ ਲੱਗਿਆ ਹੋਇਆ ਵੀਰੇ, ਤੇ ਨਾਲ ਆ ਜਿਹੜੀ ਸਿੱਧੀ ਪਈ ਹੁੰਦੀ ਹੈ ਸੜਕ ਤੋਂ ਤਕਰੀਬਨ 3 ਕੁ ਕਿੱਲੇ ਛੱਡ ਕੇ ਵੀਰੇ ਇਹ ਵਾਹਣ ਹੈਗਾ, 4 ਕਿੱਲੇ 4.5 ਕਿੱਲੇ 6 ਮਰਲੇ ਦਾ ਟਾਕਾ ਜੀ ਇਕੱਠਾ।
ਠੀਕ ਆ।
ਹਾਂਜੀ
ਲੈ ਮਿੱਤਰੋ, ਦੇਖ ਸਕਦੇ ਹੋ ਖੜਾਂਗੇ ਸ਼ਹਿਰ ਬਰੇਟੇ ਦੇ ਵਿੱਚ, ਯਾਨੀ ਕਿ ਬਈ ਇਹ ਐਮਸੀ ਦੇ ਅੰਡਰ ਆਉਂਦਾ ਜ਼ਮੀਨ।
ਹਾਂ, ਐਮਸੀ ਦੇ ਵੀਰੇ ਅੰਡਰ ਚ ਆਉਂਦਾਗਾ। ਜੇ ਤਰਸੇਮ ਬਾਈ ਗੱਲ ਕਰੀਏ, ਜਿਹੜੇ ਹਿਸਾਬ ਨਾਲ ਇਹ ਇਹਦੇ ਸਿਟੀ ਦੇ ਅੰਡਰ ਆ ਗਿਆ ਬਰੇਟਿਆਂ ਦੇ, ਤੇ ਬਾਈ ਕਲੋਨੀਆਂ ਦੇ ਅੰਡਰ ਆ ਗਿਆ, ਜਿਵੇਂ ਇੱਥੇ ਕਲੋਨੀਆਂ ਕੱਟੀਆਂ ਹੋਈਆਂ ਨੇ, ਆਲੇ ਦੁਆਲੇ ਪਲਾਟ ਕੱਟੇ ਹੋਏ ਨੇ, ਮਤਲਬ ਆਪਾਂ ਉਪਜਾਊ ਜ਼ਮੀਨ ਦੇ ਮੁੱਲ ਦੇ ਰਹੇ ਹਾਂਗੇ ਇਹ ਬਾਈ।
ਠੀਕ ਆ। ਹਾਂ, ਠੀਕ, ਯਾਨੀ ਕਿ ਬਾਈ ਜੀ ਉਪਜਾਊ ਜ਼ਮੀਨ, ਠੀਕ ਆ, ਤੁਸੀਂ ਲੈ ਸਕਦੇ ਹੋਗੇ ਨਾ, ਕਰ ਲਓ ਜੋ ਮਰਜ਼ੀ ਕੁਛ ਉਰੇ।
ਹਾਂ ਦੇਖੋ, ਜ਼ਮੀਨ ਪਲਾਟਾਂ ਵਾਲੀ ਆ, ਜ਼ਮੀਨ ਪਲਾਟਾਂ ਵਾਲੀ ਆ ਵੀਰੇ। ਕੋਈ ਮੇਰਾ ਵੀਰ ਕਲੋਨੀ ਕੱਟਣਾ ਚਾਹੁੰਦਾ, ਕੱਟਣਾ ਚਾਹੁੰਦਾ, ਤੁਸੀਂ ਦੇਖ ਕੇ ਆਏ ਹੋਗੇ ਕਲੋਨੀਆਂ ਸੜਕ ਦੇ ਆ, ਸੜਕ ਦੇ ਉੱਪਰ ਮਾਰਦੇ ਸਾਰੇ ਇੱਥੇ ਪੈਲਸ ਤੇ ਕਲੋਨੀਆਂ ਕੱਟੀਆਂ ਹੋਈਆਂ ਨੇ ਵੀਰੇ ਸਾਰੀ ਜ਼ਮੀਨ ਦੇ ਵਿੱਚ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਨਾਲ ਲੱਗਮਾ ਦੇਖੋ ਤੁਸੀਂ ਸ਼ੈਲਰ ਦੇ ਨਾਲ ਦੇਖ ਸਕਦੇ ਹੋ, ਸਾਰੀ ਵੀਰੇ ਇੰਡਸਟਰੀ ਇੱਥੇ ਬਣੀ ਹੋਈ ਹੈਗੀ, ਉਹਦੇ ਨਾਲ ਲੱਗਮੀ ਇਕੱਠੇ 4.5 ਕਿੱਲੇ ਜ਼ਮੀਨ ਆ। ਰੇਟ ਆ ਜਿਹੜਾ ਆਪਾਂ ਜ਼ਮੀਨ ਵਾਲਾ ਦੇ ਰਹੇ ਆ ਬਾਈ।
ਠੀਕ ਆ।
ਹਾਂਜੀ ਬਾਈ,
ਲੈ ਮਿੱਤਰੋ, ਜ਼ਮੀਨ ਵਾਲਾ ਰੇਟ ਹੈਗਾ ਤੇ ਤੁਸੀਂ ਜੋ ਮਰਜ਼ੀ ਕਰ ਲਓ। ਕਿੰਨਾ ਰੇਟ ਲੱਗੂ ਬਾਈ ਵਿੱਕੀ?
ਰੇਟ ਬਾਈ ਆਪਾਂ ਇਹਦੀ ਡਿਮਾਂਡ ਕਰ ਰਹੇ ਹਾਂਗੇ 65 ਲੱਖ ਰੁਪਈਆ ਕਿੱਲੇ ਦੀ।
65 ਲੱਖ ਰੁਪਏ ਕਿੱਲੇ ਦਾ।
ਹਾਂ, ਕਿੱਲੇ ਦੀ। ਬਾਹੀ ਰੋਡ ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਬਾਹੀ ਯੋਗ ਜਿਹੜੀ ਜ਼ਮੀਨਾਂ ਦਾ ਰੇਟ ਆ ਉਹ ਵੀ 70 75 ਤੇ ਆ ਜੇ ਆਪਾਂ ਇੰਡਸਟਰੀ ਦੇ ਵਿੱਚ ਲਾਈਏ, ਪਰ 65 ਲੱਖ ਰੁਪਈਆ ਪਾਰਟੀ ਨੇ ਡਿਮਾਂਡ ਕਰੀ ਆ, ਮੌਕੇ ਤੇ ਵਧੀਆ ਮਾਨਤਾਨ ਹੋਊਗਾ ਇਹਦੇ ਵਿੱਚੋਂ।
ਸਹੀ ਗੱਲ ਹੈ। ਮਾਨਤਾਨ ਹੋ ਜਾਊਗਾ। ਠੀਕ।
ਹਾਂ, ਮੌਕੇ ਤੇ ਮਾਨਤਾਨ ਵਧੀਆ ਹੋਊਗਾ ਵੀਰੇ।
ਹੂੰ
ਸਕਰੀਨ ਤੇ ਦਿੱਤਾ ਜਿਹੜਾ ਨੰਬਰ ਆਗਾ, ਆਪਾਂ ਰੇਟ ਦੱਸਤਾ ਵੀਰ ਬਣ ਕੇ, ਉਹ ਬਾਈ ਫੋਨ ਜ਼ਰੂਰ ਕਰੋ ਜਿਹੜੇ ਲੈਣ ਦੇ ਚਾਹਵਾਨ ਨੇ ਜ਼ਮੀਨ।
ਹੂੰ
ਖਾਸ ਕਰ ਮਾਨਸਾ ਏਰੀਆ, ਬਰੇਟਾ ਦੇ ਬੁਢਲਾਡੇ ਵਾਲਿਆਂ ਨੂੰ ਆਫਰ ਆ ਗਈ ਵਧੀਆ ਵੀਰੇ, ਜਿਹੜੇ ਨੇੜੇ ਦੇ ਇੱਥੇ ਕਲੋਨੀਆਂ ਦੇ ਵਿੱਚ ਅੱਜ ਜ਼ਮੀਨ ਖਰੀਦਣਾ ਚਾਹੁੰਦੇ ਨੇ। ਬਹੁਤ ਵੱਡੀ ਬਾਈ, ਬਹੁਤ ਵਧੀਆ ਲੋਕੇਸ਼ਨ ਲੈ ਕੇ ਆਇਆਂਗੇ, ਬਹੁਤ ਵਧੀਆ, ਇਦੋਂ ਵਧੀਆ ਜ਼ਮੀਨ ਨਹੀਂ ਮਿਲਣੀ ਕਿਤੇ।
ਸਹੀ ਗੱਲ ਹੈ। ਲੈ ਵੀ ਮਿੱਤਰੋ ਆ ਜਾਓ, ਬਾਕੀ ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਜ਼ਮੀਨ ਚਾਹੀਦੀ ਹੋਵੇ ਬਾਈ ਤਾਂ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਮੋਟਰ ਦੇ ਸਕਦੇ ਹੋ, ਅੱਧ ਦੀ ਮੋਟਰ ਹੈਗੀ, ਯਾਨੀ ਕਿ ਜੇ ਤੁਸੀਂ ਜ਼ਮੀਨ ਕਰਨੀ ਵੀ ਹੋਵੇ ਤਾਂ ਤੁਸੀਂ ਕਰ ਸਕਦੇ ਹੋਗੇ।
700 ਫੁੱਟ, 700 ਫੁੱਟ ਬਾਈ ਤਰਸੇਮ ਡੂੰਘਾ ਬੋਰ ਹੈ ਇਹਦਾ।
ਡੂੰਘਾ ਬੋਰ ਹੈ।
ਹਾਂ, 700 ਫੁੱਟ ਤੇ ਬੋਰ ਹੈ ਇਹਦਾ।
ਠੀਕ ਆ, ਠੀਕ ਆ,
ਕੱਲੀ ਕੱਲੀ ਸੁਵਿਧਾ ਆ ਗਈ ਐ ਲਾਲਾ ਤੂੰ, ਕੋਈ ਐ ਬੰਦਾ ਕੋਈ 1% ਇਹਦੇ ਵਿੱਚ ਕਮੀ ਨਹੀਂ ਦੱਸ ਸਕਦੇ ਤੁਸੀਂ ਵੀ ਆਹ ਪੈਸੇ ਦੀ, ਇੱਕ ਪੈਸੇ ਦੀ ਵੀ ਕਮੀ ਆ ਵਾਹਣ ਦੇ ਵਿੱਚ।
ਸਹੀ ਗੱਲ ਹੈ।
ਬਸ ਐ ਲਾ ਲਓ ਪਿੰਡ ਦੀ ਨਾਈ ਦੇ ਘਰਾਂ ਦੇ ਵਿੱਚ ਵਾਹਣ ਪਿਆ ਬਾਈ।
ਠੀਕ ਆ। ਲਓ ਮਿੱਤਰ ਦੇਖ ਸਕਦੇ ਹੋ ਬਈ, ਇਧਰੋਂ ਵੀ ਨਾ ਵੱਡਾ ਪਹਾਂ ਆਉਂਦਾ, ਵਧੀਆ ਵੱਡਾ ਨਾ।
ਹਾਂ ਜੀ ਵੀਰੇ, ਬਾਈ ਤਿੰਨ ਇਕੱਠਿਆਂ ਦਾ ਤਿੰਨ ਕਰਮਾਂ ਦਾ ਰਸਤਾ ਹੈਗਾ, 16.5 ਫੁੱਟ ਰਸਤਾ ਆਉਂਦਾ ਹੈਗਾ।
ਹਾਂ ਹਾਂ,
ਤੁਸੀਂ ਐ ਲਾ ਲਓ ਸੜਕ ਤੋਂ ਸਿਰਫ 3 ਕਿੱਲੇ ਹਟਮਾ ਰੋਡ ਤੋਂ ਹੈਗਾ।
ਠੀਕ ਆ। ਲੈ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਈ, ਜਾਣਕਾਰੀ ਲੈ ਲਓ ਤੇ ਜ਼ਮੀਨ ਵੀ ਲੈ ਸਕਦੇ ਹੋ। ਧੰਨਵਾਦ।